जय हिंद दोस्तों दोस्तों दोस्तो मैं टॉड अपना संजीव बाबा दोस्तों आज assi ਤੁਹਾਡੇ ਲਈ ਬਹੁਤ ਹੀ ਵਡਮੁੱਲੀ ਜਾਣਕਾਰੀ ਲੈ ਕੇ ਆਏ ਆ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤਿਹਾਰਾ ਦੇ ਦਿਨ ਆ ਰਹੇ ਆ ਤੇ ਕੁਝ ਹੀ ਅ ਦਿਨਾਂ ਵਿੱਚ ਜਿਹੜਾ ਦੁਸ਼ਹਿਰੇ ਦਾ ਤਿਹਾਰਾ ਬੜੀ ਹੀ ਧੂਮ-ਧਮ ਅਤੇ ਉਸ਼ਾਪੁਰਕ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ ਤੇ ਗੁਰਦਾਸਪੁਰ ਦਾ ਜਿਹੜਾ ਦੁਸ਼ਹਿਰਾ ਉਹ ਬਿਲਕੁਲ ਅਲੱਗ ਪਹਿਚਾਨ ਰੱਖਦਾ ਹੈ ਸ਼ੁਰੂ ਤੋਂ ਹੀ ਗੁਰਦਾਸਪੁਰ ਦਾ ਜਿਹੜਾ ਦੁਸ਼ਹਰਾ ਹੈ ਲੋਕੀ ਦੂਰੋਂ ਦੂਰੋਂ ਦੇਖਣੇ ਆਂਦੇ ਨੇ ਇਸ ਵਾਰ ਦੁਸ਼ਹਰੇ ਲਈ ਦੁਸ਼ਹਰਾ ਕਦੋਂ ਆ ਰਿਹਾ ਹੈ ਕਿੱਥੇ ਮਨਾਇਆ ਜਾ ਰਿਹਾ ਹੈ ਕੀ ਕੀ ਪ੍ਰਬੰਧ ਨੇ ਉਹ ਆਪਾਂ ਜਿਹੜੇ ਦੁਸ਼ਹਰਾ ਕਮੇਟੀ ਦੇ ਪ੍ਰਧਾਨ ਹਰਦੀਪ ਸਿੰਘ ਰਿਆੜ ਜੀ ਨਾਲ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਦੀਪ ਸਿੰਘ ਰਿਆੜ ਜੀ ਹੋਣਾ ਨਾ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਰ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਦੁਸ਼ਹਰਾ ਕਦੋਂ ਤੇ ਕਿੱਥੇ ਮਨਾਇਆ ਜਾ ਰਿਹਾ ਇਸ ਵਾਰ ਗੁਰਦਾਸਪੁਰ ਸ਼ਹਿਰ ਵਿੱਚ ਦਸਹਰਾ ਜਿਹੜਾ ਵਾ ਉਹ 12 ਅਕਤੂਬਰ ਨੂੰ ਹਰਦੋਸ਼ਨੀ ਰੋਡ ਰੀਜਨਲ ਕੈਂਪਸ ਦੇ ਸਾਹਮਣੇ ਮਨਾਇਆ ਜਾ ਰਿਹਾ ਵਾ ਔਰ ਬੜੀ ਹੀ ਧੂਮਦੰਦ ਦੇ ਨਾਲ ਇਹ ਦਸਹਰਾ ਜਿਹੜਾ ਮਨਾਇਆ ਜਾਏਗਾ ਇਸ ਦਸਹਰੇ ਦੇ ਵਿੱਚ ਆਸਵਰੀ ਜਿਹੜੇ ਐ ਜੋ ਸਾਡਾ ਦਸਹਰੇ ਤੇ ਮੂਤ ਬਣਾ ਰਹੇ ਨੇ ਉਹਨਾਂ ਦੇ ਕੁਝ ਕਾਰੀਗਰ ਜਿਹੜੇ ਕਲਕੱਤੇੋਂ ਵੀ ਆਏ ਆ ਔਰ ਮੂਤ ਜਿਹੜਾ ਐ ਸੋਰੀ 57 ਫੁੱਟ ਦਾ ਬਣਾਇਆ ਜਾ ਰਿਹਾ ਵਾ ਉਰੇ ਆਕਰਸ਼ਕ ਹੋਏਗਾ ਬਹੁਤ ਜ਼ਿਆਦਾ ਉਹ ਸਾਨੂੰ ਦੱਸਿਆ ਉਹਨਾਂ ਨੇ ਉਹਦਾ ਜਿਹੜਾ ਮਾਡਲ ਦੱਸਿਆ ਵਾ ਸਾਨੂੰ ਉਹਨਾਂ ਪਿਕਚਰ ਦਿਖਾਈ ਸੀਗੀ ਜੋ ਕਲਕੱਤੇ ਬਣਿਆ ਸੀਗਾ ਉਹ ਬਹੁਤ ਵਧੀਆ ਯਾਨੀ ਕਿ ਪਹਿਲੇ ਨਾਲੋਂ ਅਲੱਗ ਕਿਸਮ ਦਾ ਹੀ ਹੋਏਗਾ ਉਹ ਬਹੁਤ ਵੱਡਾ ਜਲਾਬ ਉਹਤੇ ਇਹ ਬਣਾਇਆ ਹੋਰ ਬੜੇ ਹੀ ਸੱਚੇ ਰੰਗ ਨਾਲ ਚੰਗੇ ਕਾਰੀਗਰ ਜਿਹੜੇ ਮੰਗਵਾ ਕੇ ਉਹਨਾਂ ਕੋਲ ਬਣਾਇਆ ਜਾ ਰਿਹਾ ਸਰ ਕਿੰਨਾ ਕੁ ਫੋਟੋ ਚਾਹੀਏਗਾ ਜਿਹੜਾ ਪੁਤਲਾ 57 ਫੁੱਟ ਦਾ ਜਿਹੜਾ ਬੁੱਤੂਆ ਬਣਾਇਆ ਗਿਆ ਵਾ ਜਿਹੜਾ ਰਾਮੰਦ ਦਾ ਔਰ ਦੂਸਰੇ ਜਿਹੜੇ ਦੋ ਬੁੱਤਨੇ ਉਹ 5-5 ਫੁੱਟ ਤੋਂ ਛੋਟੇ ਨਹੀਂ ਸਰ ਕਿੱਡੀ ਕਿੱਡੀ ਪ੍ਰਬੰਧ ਕੀਤੇ ਜਾ ਰਹੇ ਨੇ ਇਸ ਵਾਰ ਦੇਖੋ ਫਾਇਰ ਜੇਟ ਦਾ ਪ੍ਰਬੰਧ ਐਂਬੂਲੈਂਸ ਜਿਹੜੀ ਆ ਗਈ ਆਦੇ ਬਾਅਦ ਬਿਜਲੀ ਬੋਰਡ ਦਾ ਦੀ ਟੀਮ ਜਿਹੜੀ ਆ ਉਹ ਸਾਰਾ ਕੁਝ ਉੱਤੇ ਜਿਲਾਵਾ ਮੌਜੂਦ ਹੋਏਗਾ ਔਰ ਸਾਰੇ ਦੇ ਨਾਲ ਜਿਹੜੀਆਂ ਸਾਲਾਂ ਦੀਆਂ ਮਹਿਕਮੇ ਦੀਆਂ ਐਲਾਨੀਆਂ ਜਿਹੜੀਆਂ ਸਾਡੇ ਬਾ ਚੁੱਕੀਆਂ ਨੇ ਔਰ ਇਹ ਦਿਲਾਬਾ ਦਸਾਹਰੇ ਦੇ ਵਿੱਚ ਪ੍ਰਬੰਧ ਕਰਨ ਵਾਸਤੇ ਟ੍ਰੈਫਿਕ ਪੁਲਿਸ ਲੱਗੀ ਆ ਔਰ ਜਿਹੜਾ ਰਿਜਨਲ ਕੈਂਪਸ ਆ ਉਹਦੀ ਪੂਰੀ ਜਿਹੜੀ ਗਰਾਊਂਡ ਵਾ ਜਿਹੜੀ ਉਹ ਆਪਣੇ ਪਾਰਕਿੰਗ ਵਾਸਤੇ ਰੱਖੀ ਗਈ ਆ ਤਾਂ ਕਿ ਕਿਸੇ ਨੂੰ ਆਉਣ ਜਾਣ ਦੀ ਸੁਵਿਧਾ ਜਿਹੜੀ ਸੁਵਿਧਾ ਨਾ ਹੋਵੇ ਵਨ ਵੇ ਟ੍ਰੈਫਿਕ ਹੋਏਗੀ ਉਸ ਦਿਨ ਸ਼ਹਿਰ ਨੂੰ ਜਾਣ ਵਾਲੇ ਹੀ ਜਿਹੜੇ ਆ ਸ਼ਹਿਰ ਤੋਂ ਜਿਹੜੇ ਜਿਸ ਹਰਗਰੋਡ ਤੇ ਜਾਣ ਵਾਲੇ ਉਹ ਜਾਣਗੇ ਲekin ਜਿਹਨੂੰ ਵਾਪਸ ਆਣਾ ਉਹ ਬਾਈਪਾਸ ਤਾਂ ਨਹੀਂ ਆਣਗੇ ਤਾਂ ਕਿ ਆਣ ਜਾਣ ਦੀ ਕਿਸੇ ਨੂੰ ਮੁਸ਼ਕਲ ਨਾ ਹੋਵੇ ਪਿਛਲੀ ਵਾਰੀ ਪ੍ਰਬੰਧ ਜਿਹੜੇ ਨੇ ਠੀਕ ਨਹੀਂ ਹੋਏ ਤੇ ਬਹੁਤ ਸਾਰੀ ਟੱਕੀਆਂ ਜਿਹੜੀਆਂ ਰਸਤੇ ਵਿੱਚ ਰੁਕੀਆਂ ਸੀਗੀਆਂ ਅਸਕਰ ਐਸੋਰੀ ਯੂਨੀਅਨ ਵੀ ਆਇਆ ਸੀ ਪ੍ਰਬੰਧ ਜਿਲਾਵਾ ਉਹ ਇਸ ਤਰ੍ਹਾਂ ਦਾ ਕੀਤਾ ਤਾਂ ਕਿ ਕਿਸੇ ਨੂੰ ਮੁਸ਼ਕਲ ਜਿਹੜੀ ਉਹ ਨਾ ਆਵੇ ਸਰ ਪਿਛਲੀ ਵਰੀ ਜਿਹੜੀਆਂ ਝਾਕੀਆਂ ਕੱਢੀ ਗਈਆਂ ਉਹਦੇ ਵਿੱਚ ਕੁਝ ਹੁੱਲੜਬਾਜ ਵੀਗੇ ਸੀ ਜਿਹਦੇ ਨਾਲ ਕਾਫੀ ਜਿਹੜਾ ਲੋਕਾਂ ਨੂੰ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਤਾਂ ਇਸ ਵਾਰੀ ਕੋਈ ਵੱਖਰੇ ਪ੍ਰਬੰਧ ਕੀਤੇ ਗਏ ਨੇ ਦੇਖੋ ਇੱਕ ਗੱਲ ਤਾਂ ਕਲੀਅਰ ਆ ਕਿ ਉਹ ਜਿਹੜਾ ਡੀਜੇ ਲਾ ਕੇ ਉਹ ਨੱਚਣ-ਉਚਣ ਵਾਲੇ ਜਿਹੜੇ ਪ੍ਰੋਗਰਾਮ ਉਹਨਾਂ ਨੂੰ ਬੰਦ ਕੀਤਾ ਵਾ ਉਹ ਜਿਹੜੇ ਡੀਜੇ ਲਾਣਗੇ ਵੀ ਉਹ ਵੀ ਮਿਊਜ਼ਿਕ ਹੀ ਲਾਣਗੇ ਉੱਚ ਕੋਈ ਫਿਲਮੀ ਗੀਤ ਜਾਂ ਹੋਰ ਗੀਤ ਜਿਹੜਾ ਉਹ ਨਹੀਂ ਲਾਇਆ ਜਾਏਗਾ ਲੱਚਰ ਦਾ ਜਿਹੜੀ ਉਹ ਖਤਮ ਕੀਤੀ ਗਈ ਆ ਕਿਉਂਕਿ ਅਸੀਂ ਭਗਵਾਨ ਰਾਮਦੇਵ ਦੇ ਚਰਿੱਤਰ ਬਾਰੇ ਦੱਸਣਾ ਹੁੰਦਾ ਤੇ ਫਿਰ ਉਹਦੇ ਵਿੱਚ ਲੱਚਰ ਦਾ ਜਿਹੜੀ ਆਵੇ ਉਹ ਚੰਗੀ ਨਹੀਂ ਆ ਉਹ ਸਮਾਜ ਉਹਨੂੰ ਬਰਦਾਸ਼ਤ ਨਹੀਂ ਕਰਦਾ ਔਰ ਅਸੀਂ ਸਾਰੀਆਂ ਕਮੇਟੀਆਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਰਾਮਨੀ ਲਾ ਦੇ ਵਿੱਚ ਵੀ ਕੋਈ ਉਹੋ ਜਿਹਾ ਸੀਨ ਜਲਾਵਾ ਨਾ ਕੀਤਾ ਜਾਵੇ ਕੋਈ ਉਹੋ ਜਿਹਾ ਗੀਤ ਜਿਹੜਾ ਜਿਸ ਤਰ੍ਹਾਂ ਸਰੂਪ ਨਾ ਕਦੇ ਸੀਨਾਂ ਦਾਵਾ ਸਿਲੈਕਟਡ ਜਿਹੜੇ ਗੀਤ ਉਹ 3-4 ਜਿਹੜੇ ਆ ਉਹੀ ਆਣਗੇ ਇਹ ਨਹੀਂ ਕਿ ਜੋ ਮਰਜ਼ੀ ਕੋਈ ਲਾ ਦੇ ਇਸ ਕਰਕੇ ਅਸੀਂ ਪੂਰਾ ਪ੍ਰਬੰਧ ਜਿਹੜਾ ਅਸੀਂ ਕੀਤਾ ਵਾ ਉਹ ਸਾਰੇ ਜਿਹੜੇ ਆ ਇਸ ਗੱਲ ਨਾਲ ਸਹਿਮਤ ਹੋਏ ਆ ਕਿ ਭਗਵਾਨ ਰਾਮ ਦੀ ਲੀਲਾ ਕਰਨੀ ਆ ਭਗਵਾਨ ਰਾਮ ਜੀ ਦੇ ਚਰਿਤਰ ਬਾਰੇ ਦੱਸਿਆ ਜਾਣਾ ਮਾਤੇ ਫਿਰ ਉਹਦੇ ਵਿੱਚ ਲੱਤਰਤਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਲੋਕਾਂ ਦੇ ਬੈਠਣ ਵਾਸਤੇ ਸਰ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਅਸੀਂ ਜਿਹੜੇ ਕੁਰਸੀਆਂ ਦਾ ਅਰੇਂਜਮੈਂਟ ਕੀਤਾ ਵਾ ਪਾਣੀ ਦਾ ਅਰੇਂਜਮੈਂਟ ਕੀਤਾ ਵਾ ਔਰ ਅਥੇ ਪੰਡਾਲ ਦੇ ਵਿੱਚ ਬੜੀ-ਬਡੀ ਗਿਣਤੀ ਵਿੱਚ ਜਿਹੜੀਆਂ ਕੁਰਸੀਆਂ ਲਾ ਕੇ ਤਾਂ ਕਿ ਕਿਹਨੂੰ ਅਸਬਦਾ ਨਾ ਹੋਵੇ ਬਿਆਰ ਸਗਰ ਲੋਕ ਕਿਉਂਕਿ ਕਈ ਬਜ਼ੁਰਗ ਆਏ ਹੁੰਦੇ ਨੇ ਕਈ ਬੱਚੇ ਆਏ ਹੁੰਦੇ ਆ ਬੱਚਿਆਂ ਨੂੰ ਨਾਲ ਲੈ ਕੇ ਆਏ ਹੁੰਦੇ ਆ ਫਿਰ ਉਹਨਾਂ ਨੂੰ ਖਲੋਣਾ ਜਿਹੜਾ ਮੁਸ਼ਕਲ ਆ ਇਸ ਕਰਕੇ ਕਾਫੀ ਪ੍ਰਬੰਧ ਜਲਾਓ ਕੁਰਸੀਆਂ ਦਾ ਵੀ ਕੀਤਾ ਹੈ ਸਰ ਤੁਸੀਂ ਕਾਫੀ ਪੁਰਾਣੇ ਜਿਹੜੇ ਐ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹੈਗੇ ਹੋ ਤੇ ਨਾਲ ਦੇ ਨਾਲ ਤੁਸੀਂ ਆ ਰਾਮਲੀਲਾ ਕਮੇਟੀ ਦੇ ਵੀ ਪ੍ਰਧਾਨ ਕਿਦਾਂ ਦਾ ਮਹਿਸੂਸ ਹੁੰਦਾ ਹੈ ਸਾਨੂੰ ਤੇ ਭੁਗਤ ਦਾ ਕੰਮ ਕਰਕੇ ਬੜੀ ਖੁਸ਼ੀ ਹੁੰਦੀ ਆ ਔਰ ਇਸ ਰਾਮਨੀਲਾ ਸਟੇਜ ਤੋਂ ਜਿੱਥੋਂ ਮੈਂ ਚੱਲਿਆ ਵਾਂ ਮੱਧਰੀਆਂ ਤੱਕ ਵਛਾਈਆਂ ਨੇ ਔਰ ਬੜਾ ਹੀ ਅੱਜ ਮਾਣ ਮਹਿਸੂਸ ਹੁੰਦਾ ਵਾ ਕਿ ਮੈਂ ਉਸ ਕਲੱਬ ਦਾ ਪ੍ਰਧਾਨਵਾ ਜਿਹੜੀ 165 ਸਾਲ ਪੁਰਾਣੀ ਆ ਜਿਹਦੇ 'ਚ 4 ਕਮਰੇ ਬਣੇ ਨੇ ਸਟੇਜ ਪੱਕੀ ਆ ਚਾਰਦਵਾਰੀ ਹੋਈ ਆ ਔਰ ਇਹ ਸਾਰਾ ਦਾ ਸਾਰਾ ਜਿਹੜਾ ਸ੍ਰੇਆ ਆ ਉਹ ਸ਼ਹਿਰ ਵਾਸੀਆਂ ਨੂੰ ਜਾਂਦਾ ਵਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਨ੍ਹਾਂ ਦੇ ਦਿੱਤੇ ਹੋਏ ਧੰਦੇ ਨਾਲ ਅਸੀਂ ਇਹ ਜਿਹੜਾ ਕੰਮ ਮੇਰੇ ਕੋਲ ਪੂਰੀਆਂ ਦੇ ਪੂਰੀਆਂ ਕਮੇਟੀਆਂ ਆndੀਆਂ ਨੇ 7ਵੀਂ ਸ਼ਾਦਨੀਆਂ ਕਮੇਟੀਆਂ ਨੇ ਔਰ 8ਵੀਂ ਜਿਹੜੀ ਆ ਉਹ ਹੱਲੇ ਚਾਹੀਦੀ ਆ 8 ਦੀ 8 ਜਿਹੜੀਆਂ ਸਾਡੇ ਦਸਹਰੇ ਵਿੱਚ ਆਈਆਂ ਨੇ ਤੇ ਦੂਸਰੇ ਪਾਸੇ ਕੋਈ ਨਹੀਂ ਗਿਆ ਕਿਉਂਕਿ ਜਿਹੜੇ ਸਰੂਪ ਬਣ ਕੇ ਆਉਂਦੇ ਆ ਰਾਮਲੀਲਾ ਵਿੱਚੋਂ ਉਹਨਾਂ ਦੇ ਆਧਾਰਤੀ ਸੀ ਜਿਹੜਾ ਦਸਹਿਰਾ ਵਾ ਉਹਦੇ ਉੱਤੇ ਸਰੂਪ ਦਾ ਕੋਈ ਇੱਜ਼ਤ ਮਾਨ ਨਹੀਂ ਹੁੰਦਾ ਇੱਥੇ ਬਿਨ ਕਹਿਆ ਸਟੇਜ ਲੱਗਦੀ ਆ ਸਟੇਜ ਤੇ ਬਿਠਾ ਕੇ ਉੱਤੇ ਫਰੂਟ ਦਿੱਤਾ ਜਾਂਦਾ ਉੱਥੇ ਪਾਣੀ ਦਿੱਤਾ ਜਾਂਦਾ ਉੱਥੇ ਰਸੇਵ ਦਿੱਤੀ ਜਾਂਦੀ ਆ ਤੇ ਇਸ ਕਰਕੇ ਅਸੀਂ ਪੁਰਾਣੇ ਦਸਹਿਰੇ ਤੋਂ ਬਹੁਤ ਕੁਝ ਸਿੱਖ ਕੇ ਜਿੰਨਾ ਵੀ ਹੋ ਸਕੇ ਜਿਆਦਾ ਬਾਤ ਤਵਾਦੀ ਸਿਹਤਾਰ ਜਿਹਾ ਕਰਦੇ ਆ ਸਰ ਤੁਸੀਂ ਵਸਤ ਵਿੱਚ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ ਪਰ ਜਿਹੜਾ ਤਿਹਾਰ ਹੈ Hindu ਧਰਮ ਵਿੱਚ ਮਨਾਇਆ ਜਾਂਦਾ ਹੈ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਕਿਦਾਂ ਕ ਪਿਆਰ ਮਿਲਦਾ ਤੁਹਾਨੂੰ ਕੀ ਲੱਗਦਾ ਕਿ ਹਾਂ ਵੀ ਕਿ ਮੈਂ ਠੀਕ ਐ ਵਧੀਆ ਕਰੇ ਦੇਖੋ ਇਸ ਤੋਂ ਬਾਅਦ ਮਾਨ ਸਤਕਾਰ ਵਾਲੀ ਕਿਹੜੀ ਗੱਲ ਵਾ ਕਿ ਵੀ ਇੱਕ ਸਿੱਖ Hindu community ਦੀਆਂ ਸਾਰੀਆਂ ਜਿਹੜੀਆਂ ਰਾਮ ਜੀ ਨਾਲ ਲੱਗਦੀਆਂ ਨੇ ਸਾਰੇ ਸਾਰੇ ਸਾਡੇ ਕੋ ਆਏ ਆ ਔਰ ਇਹ ਬੜੀ ਵੱਡੀ ਗੱਲ ਵਾ ਮੇਰੇ ਨੂੰ ਤੇ Hindu ਸਿੱਖ ਸ਼ਬਦ ਕਹਿਣ ਲੱਗਿਆ ਮੈਂ ਗ੍ਰੇਸ ਕਰਨਾ ਵਾ ਕਿਉਂਕਿ Hindu ਸਿੱਖਾਂ ਦੀ ਗੱਲ ਹੀ ਕੋਈ ਨਹੀਂ ਆ ਸਾਡੇ ਤਿਹਾਰ ਸਾਡੇ ਰਿਸ਼ਤੇ ਸਾਡੀ ਸਾਜ ਸਾਡਾ ਬਹਿਣ ਖਲੋਣ ਸਾਰੇ ਇੱਕ ਵਾ ਇਸ ਕਰਕੇ ਕੋਈ ਅਹੋਜੀ ਗੱਲ ਨਹੀਂ ਹੈਗੀ ਕਿ ਇਹ ਦੁਸੇਖ ਵਾਲੀ ਗੱਲ ਹੈ ਵੀ ਕੁਝ ਲੋਖੋਤੀ ਲੋਕਾਂ ਨੇ ਸਾਡੇ ਵਿੱਚ 파ੜ ਪਾਇਆ ਜਦ ਕਿ ਅਹੋਜੀ ਕੋਈ ਗੱਲ ਨਹੀਂ ਆ ਅਸੀਂ ਇਕੱਠੇ ਤਿਹਾਰ ਮਨਾਉਂਦੇ ਆ ਵਿਆਹਾਂ ਸ਼ਾਦੀਆਂ ਤੇ ਜਾਂਦੇ ਆ ਉਹ ਸਾਲੇ ਸਮਾਗਮਾਂ ਦੇ ਵਿੱਚ ਜਾਂਦੇ ਆ ਇਸ ਕਰਕੇ ਸਾਨੂੰ ਕੋਈ ਦੁਸੇਖ ਵਾਲੀ ਗੱਲ ਜਿਹੜੀ ਉਹ ਨਹੀਂ ਲੱਭਦੀ ਸਰ ਗੱਲ ਕਰੀਏ ਤੇ ਜਿਹੜਾ ਦੁਸ਼ਹਿਰਾ ਆ ਇਹ ਵੀ ਜਿਹੜਾ ਹੈ ਬੁਰਾਈ ਤੇ ਅਛਾਈ ਦਾ ਜਿਹੜਾ ਹੈ ਜਿੱਤ ਹੈਗੀ ਹੈ ਠੀਕ ਹੈ ਤੇ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦਾ ਇਹੋ ਹੀ ਹੈ ਤੁਸੀ ਕਿਆ ਮਿਲਦੀ ਆ ਕਿ ਬੰਦੇ ਨੂੰ ਅੱਛੇ ਕੰਮ ਕਰਨੇ ਚਾਹੀਦੇ ਆ ਬੁਰਾਈ ਤੋਂ ਦੂਰ ਰਹਿਣਾ ਚਾਹੀਦਾ ਸਾਨੂੰ ਬਾਰ-ਬਾਰ ਸਿੱਖਿਆ ਮਿਲਦੀ ਆ ਅਸੀਂ ਇਹ ਦਸਹਿਰਾ ਇਹ ਰਾਮਲੀਲਾ ਕਿਉਂ ਕਰਨੇ ਆ ਤਾਂ ਕਿ ਸਾਡੀ ਜਿਹੜੀ ਅੰਗਲੀ ਜਨਰੇਸ਼ਨ ਵਾਂ ਉਹਨੂੰ ਪਤਾ ਲੱਗੇ ਕਿ ਰਾਮਨ ਇੱਕ ਵਿਦਵਾਨ ਹੋਣ ਦੇ ਬਾਅਦ ਵੀ ਐਡਾ ਵੱਡਾ ਵਿਦਵਾਨ ਇੰਡੀਆ ਵਿੱਚੋਂ ਬਾਹਰ ਲਿਆਤੋਂ ਬਾਅਦ ਵੀ ਬੰਦੇ ਨੇ ਜਾਣਾ ਵਾ ਜੇ ਕੋ ਚੰਗੇ ਕੰਮ ਕਰਕੇ ਜਾਏਗਾ ਤਾਂ ਉਹਦੇ ਚੰਗੇ ਜਿਹੜੇ ਗੁਣ ਨਜ਼ਰ ਆਣਗੇ ਤੇ ਜੇ ਕੋਈ ਮਾੜਾ ਕੰਮ ਕਰਕੇ ਜਾਏਗਾ ਤਾਂ ਉਹਦੇ ਜਿਹੜੇ ਬਾਅਦ ਵਿੱਚ ਵੀ ਉਹ ਮਾੜੀ ਚਰਚਾ ਹੋਏਗੀ ਇਸ ਕਰਕੇ ਅਸ਼ਾਈ ਦੇ ਉੱਤੇ ਬਰਾਈ ਮਤਲਬ ਬرائی ਦੇ ਉੱਤੇ ਸ਼ਾਈ ਦੀ ਚਿੱਤ ਜਿਹੜਾ ਉਹਦਾ ਪ੍ਰਤੀਕ ਵਾ ਔਰ ਇਹ ਇਸ ਚੀਜ਼ ਨੂੰ ਦੱਸਦਾ ਵਾ ਕਿ ਬرائی ਜਿਹੜੀ ਆ ਉਹਦਾ ਅੰਤ ਮਾੜਾ ਵਾ ਔਰ ਬرائی ਤੋਂ ਦੂਰ ਰਹਿਣਾ ਚਾਹੀਦਾ ਬਹੁਤ ਸਾਰੇ ਸਰ ਦਸ਼ਕ ਤੁਹਾਨੂੰ ਦੇਖ ਰਹੇ ਨੇ ਤੇ ਨੌਜਵਾਨ ਵੀ ਦੇਖ ਰਹੇ ਆ ਬੱਚੇ ਵੀ ਦੇਖ ਰਹੇ ਆ ਬੜਾ ਚਾਹ ਹੁੰਦਾ ਲੋਕਾਂ ਨੂੰ ਦੁਸ਼ਹਿਰੇ ਦਾ ਤੇ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਹੁਈ ਕਵਾਂਗਾ ਕਿ ਇਹ ਜਿਹੜੇ ਦੁਸ਼ਹਿਰਾ ਜਾਂ Ramlila ਵਾਂ Ramlila ਦੇ ਨਾਲ ਬੱਚੇ ਨੂੰ ਜੋੜਨਾ ਚਾਹੀਦਾ ਵਾਂ ਤਾਂ ਕਿ ਉਹਨਾਂ ਨੂੰ ਆਪਣੀ ਹਿਸਟਰੀ ਦਾ ਪਤਾ ਲੱਗੇ ਅਸੀਂ ਕੱਲਾ ਕੱਲਾ ਬੱਚਾ ਵਾ ਅਸੀਂ ਕਿੰਨੇ ਆ ਸਾਡਾ ਇੱਕ ਬੱਚਾ ਵਾ ਉਸ ਤੇ ਸਾਡੀ ਮਾੜੀ ਨਾ ਜਾਈ ਸਿਆਣ ਹੋ ਜੇ ਜਿਸ ਬੱਚੇ ਨੇ ਵਿਗੜਨਾ ਵਾ ਉਹਨੂੰ ਤੁਸੀਂ ਸਕੂਲੇ ਘੱਲੋਗੇ ਉਹਨੇ ਅਸੀਂ ਵੀ ਵਿਗੜ ਜਾਣਾ ਵਾ ਜਿਹੜਾ ਜਿਹਨੂੰ ਠੀਕ ਨਾ ਨਾ ਵਾ ਉਹਨੇ ਜਾ ਕੇ ਵੀ ਠੀਕ ਨਾ ਇਹ ਪੇਰੈਂਟਸ ਦੀ ਜਿਹੜੀ ਆ ਉਹ ਗੱਲ ਆਦੀ ਕਿ ਪੇਰੈਂਟਸ ਕਿਦਾਂ ਉਹਨੂੰ ਸਮਝਾਉਂਦਾ ਵਾ ਕਿਸ ਤਰ੍ਹਾਂ ਉਹਨੂੰ ਬੈਠਦਾ ਵਾ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਕਾਇਮ ਦਿੰਦੇ ਆ ਉਹਦੇ ਬੱਚੇ ਜਿਹੜੇ ਆ ਉਹ ਕਦੀ ਨਹੀਂ ਵਿਗੜਦੇ ਔਰ ਇਹ ਕੋਈ ਐਸੀ ਗੱਲ ਨਹੀਂ ਆ ਕਿ ਤੁਸੀਂ ਬਾਹਰ ਸਮਾਜ ਚ ਭੇਜਿਆ ਤੇ ਬੱਚਾ ਵਿਗੜ ਜਾਏਗਾ ਜੇ ਬੱਚਾ ਬਾਹਰ ਜਾਏਗਾ ਤਾਂ ਉਹਨੂੰ ਸਮਝ ਲੱਗੇਗੀ ਸਮਾਜ ਦੀ ਇਧਾਂ ਅੰਦਰ ਬਿਠਾ ਕੇ ਤੇ ਤੁਸੀਂ ਉਹ ਉਹ ਨਾ ਕਿਸੇ ਨਾਲ ਨਾਲ ਜਾਣ ਲੰਦਾ ਉਹ ਟਾਈਮ ਮਿਲਣਾ ਤਾਂ ਨਾ ਹੀ ਉਹਨਾਂ ਕਦੀ ਸਮਝਣ ਦੀ ਮੌਕਾ ਮਿਲ ਲਾਵਾ ਬਹੁਤ ਵਧੀਆ ਗੱਲ ਕਹੀ ਹੈ ਰਿਆੜ ਸਾਹਿਬ ਨੇ ਕਿ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਸਮਾਜ ਦੇ ਨਾਲ ਜੋੜਨਾ ਚਾਹੀਦਾ ਹੈ ਸਮਾਜ ਨਾਲ ਤਾਂ ਹੀ ਜੁੜ ਸਕਦਾ ਹੈ ਜੇਕਰ ਉਹ ਧਾਰਮਿਕ ਕਮਾਂਵਲ ਰੁਚੀ ਰੱਖੇ ਆਪਣਾ ਇੰਟਰਸਟ ਪਾਵੇ ਤੇ ਇਸ ਲਈ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਸਹੀ ਦਿਸ਼ਾ ਵੱਲ ਲੈ ਕੇ ਜਾਣਾ ਚਾਹੀਦਾ ਹੈ ਉਹਨਾਂ ਨੂੰ ਸਮੇਂ-ਸਮੇਂ ਤੇ ਚੰਗੀਆਂ ਗੱਲਾਂ ਜਿਹੜੀਆਂ ਉਹ ਦੱਸਣੇ ਚਾਹੀਦੇ